ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਫੁਨਹੇ 14 ਨੰਬਰ ਛੰਦ ਦੀ ਵਿਚਾਰ ਸਾਂਝੀ ਕਰੀਏ। ਸਭ ਤੋਂ ਪਹਿਲਾਂ ਜੋ ਰੋਜ਼ ਦਾ ਨੇਮ ਹੈ ਕਿ ਸਭ ਤੋਂ ਪਹਿਲਾਂ ਇਸ ਪਾਵਨ ਸ਼ਬਦ ਦਾ ਪਾਠ ਪੜ੍ਹਨਾ, ਉਚਾਰਨ ਕਿਵੇਂ ਕਰਨਾ ਹੈ ਉਹ ਅਸੀਂ ਦੇਖਣਾ। ਨੈਣ ਨ ਦੇਖਹਿ ਸਾਧ ਸੇ ਨੈਣ ਵੇਹਾਲਿਆ, ਕਰਨ ਨ ਸੁਨਹੀ ਨਾਦ ਕਰਨ ਮੁੰਦ ਘਾਲਿਆ, ਰਸਨਾ ਜਪੈ ਨ ਨਾਮ ਤਿਲ ਤਿਲ ਕਰ ਕਟੀਐ, ਹਰ ਹਾਂ ਜਬ ਬਿਸਰੈ ਗੋਬਿੰਦ ਰਾਏ ਦਿਨੋ ਦਿਨ ਘਟੀਐ। ਇਸ ਤਰ੍ਹਾਂ ਪਾਠ ਦਾ ਉਚਾਰਨ ਕਰਨਾ ਹੈ। ਸੋ ਹੁਣ ਇਸ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਜੀ ਸਾਡੀਆਂ ਅੱਖਾਂ ਨੂੰ, ਸਾਡੇ ਕੰਨਾਂ ਨੂੰ ਔਰ ਸਾਡੀ ਰਸਨਾ ਜੀਭ ਨੂੰ ਸੰਬੋਧਨ ਕਰਕੇ ਇਹ ਗੱਲ ਕਹਿੰਦੇ ਨੇ ਕਿ ਜੇ ਸਾਡੀ ਰਸਨਾ ਪਰਮਾਤਮਾ ਪਰਮੇਸ਼ਰ ਦੀ ਬੰਦਗੀ ਨਹੀਂ ਕਰਦੀ, ਨੈਣ ਗੁਰੂ ਦਾ ਦਰਸ਼ਨ ਨਹੀਂ ਕਰਦੇ, ਕੰਨ ਗੁਰੂ ਦੀ ਗੱਲ ਨਹੀਂ ਸੁਣਦੇ ਹੈਗੇ, ਤਾਂ ਇਹਨਾਂ ਦਾ ਲੱਗਣਾ ਹੀ ਵਿਅਰਥ ਹੈ, ਇਹ ਨਾ ਹੋਣੇ ਠੀਕ ਹੈ। ਫਿਰ ਸਤਿਗੁਰੂ ਜੀ ਅੱਖਾਂ ਨੂੰ ਕਹਿੰਦੇ ਨੇ ਬੇਹਾਲ ਹੈ ਜਿਹੜੇ ਗੁਰੂ ਨੂੰ ਨਹੀਂ ਦੇਖਦੀਆਂ ਅੱਖਾਂ, ਜਿਹੜੇ ਕੰਨ ਗੁਰੂ ਦੇ ਬਚਨ ਨੂੰ ਨਹੀਂ ਸੁਣਦੇ ਉਹ ਗੁਰੂ ਵੱਲੋਂ ਬੰਦ ਹੋਏ ਹੁੰਦੇ, ਵਿਕਾਰਾਂ ਵੱਲੋਂ ਖੁੱਲ੍ਹੇ ਹੁੰਦੇ। ਜਿਹੜੀ ਜੀਭ ਪਰਮਾਤਮਾ ਦਾ ਨਾਮ ਨਹੀਂ ਜਪਦੀ ਉਹਨੂੰ ਤਿਲ ਤਿਲ ਕੱਟ ਦੇਣਾ ਚਾਹੀਦਾ, ਬਲਕਿ ਤਾਂ ਵਿਕਾਰਾਂ 'ਚ ਨਿੰਦਿਆ ਕਰ ਕਰਕੇ ਆਪੇ ਹੀ ਘੱਟ ਹੋਈ ਵੀ ਹੁੰਦੀ। ਇਸ ਕਰਕੇ ਜੇ ਅਸੀਂ ਗੋਬਿੰਦ ਨੂੰ, ਰੱਬ ਨੂੰ ਚੇਤੇ ਨਹੀਂ ਕਰਦੇ, ਦਿਨੋਂ ਦਿਨ ਅਸੀਂ ਘਟਦੇ ਜਾਂਦੇ ਹਾਂ, ਸਾਡੇ ਸਾਹ ਘਟ ਰਹੇ ਨੇ, ਵਿਅਰਥ ਜਾ ਰਹੇ ਨੇ। ਗੁਰੂ ਅਮਰਦਾਸ ਮਹਾਰਾਜ ਜੀ ਨੂੰ ਜੇ ਅਸੀਂ ਉਹਨਾਂ ਦੇ ਪਾਵਨ ਬਚਨ ਆਨੰਦ ਸਾਹਿਬ ਦੀ ਬਾਣੀ ਦਾ ਪਾਠ ਪੜ੍ਹੀਏ ਤਾਂ ਸਤਿਗੁਰੂ ਕਹਿੰਦੇ ਨੇ, ਅੱਖਾਂ ਪਰਥਾਏ ਇਹ ਨੇਤਰ ਹੋ ਮੇਰਿਓ, ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ, ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੁੱਝਿਆ ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨ ਕੋਈ। ਕਹੈ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਇਹ ਅਗਿਆਨੀ ਅੱਖਾਂ ਜਦੋਂ ਗੁਰੂ ਦੀ ਦ੍ਰਿਸ਼ਟੀ ਮਿਲੀ, ਇਹਨਾਂ ਨੂੰ ਗੁਰੂ ਦੀ ਦ੍ਰਿਸ਼ਟੀ ਨਾਲ ਪਰਮਾਤਮਾ ਦੇ ਦਰਸ਼ਨ ਹੋਏ। ਤੋ ਇਹ ਜਿਹੜਾ ਪਹਿਲੀ ਪੰਕਤੀ ਹੈ, ਨੈਣ ਨਾ ਦੇਖਹਿ ਸਾਧ, ਜਿਹੜੀਆਂ ਅੱਖਾਂ ਗੁਰੂ ਨੂੰ ਨਹੀਂ ਦੇਖਦੀਆਂ, ਦਰਸ਼ਨ ਨਹੀਂ ਕਰਦੀਆਂ, ਭਾਵੇਂ ਰੋਜ਼ ਪੜ੍ਹੀ ਜਾਂਦੇ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪਰ ਕਦੇ ਦਰਸ਼ਨ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ, ਜਾਂ ਗੁਰੂ ਦੇ ਦਰਸ਼ਨ ਦੁਨਿਆਵੀ ਤੌਰ ਤੇ ਵੀ ਨਹੀਂ ਕਰਦੇ ਜਿਹਨੇ ਅੱਖਾਂ। ਸਤਿਗੁਰੂ ਕਹਿੰਦੇ ਸੇ, ਸੇ ਤੋਂ ਭਾਵ ਹੈ ਉਹ ਸੱਸੇ ਸਿਹਾਰੀ ਲੱਗੀ ਹੋਈ ਹੈ, ਇਹਨੂੰ ਲਾਮ ਦੀ ਤਰ੍ਹਾਂ ਲੰਮਾ ਨਹੀਂ ਕਰਨਾ, ਸੇ ਨਹੀਂ ਕਹਿਣਾ ਹੈ, ਸੇ ਹਲਕਾ ਜਿਹਾ। ਨੈਣ ਵਿਹਾਲਿਆ, ਉਹਨਾਂ ਅੱਖਾਂ ਦਾ ਬੁਰਾ ਹਾਲ, ਵਿਕਾਰਾਂ ਦੇ ਵਿੱਚ ਪਦਾਰਥਾਂ ਨੂੰ ਤੱਕ ਤੱਕ ਕੇ, ਅੱਖੀਂ ਦੇਖ ਪਤੀਣੀਆਂ, ਬਾਬਾ ਫਰੀਦ ਦੇ ਪਾਵਨ ਬਚਨ, ਪਤਲੀਆਂ ਕਮਜ਼ੋਰ ਹੋ ਗਈਆਂ ਦੇਖ ਦੇਖ ਕੇ, ਪਰ ਗੁਰੂ ਦੇ ਦਰਸ਼ਨ ਨਹੀਂ ਹੋਏ। ਉਹ ਬੇਹਾਲ ਹੈ ਅੱਖਾਂ, ਉਹ ਨੈਣ ਬੇਹਾਲ ਨੇ ਜਿਹੜੇ ਗੁਰੂ ਦਾ ਦਰਸ਼ਨ ਨਹੀਂ ਕਰਦੇ। ਕਰਨ ਨ ਸੁਨਹੀ ਨਾਦ ਕਰਨ ਮੁੰਦ ਘਾਲਿਆ। ਜੇ ਕੰਨ ਗੁਰੂ ਦਾ ਸ਼ਬਦ ਨਹੀਂ ਸੁਣਦੇ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਉਹ ਜਿਹੜੇ ਕੰਨ ਨੇ ਮੁੰਦ ਘਾਲਿਆ, ਮੁੰਦੇ ਹੋਏ ਨੇ, ਬੰਦ ਹੋਏ ਪਏ ਨੇ ਗੁਰੂ ਦੀ ਗੱਲ ਸੁਣਨ ਵੱਲੋਂ। ਦੁਨਿਆਵੀ ਵਿਕਾਰ ਤਾਂ ਬਥੇਰੇ ਸੁਣਦੇ ਰਹਿੰਦੇ, ਨਿੰਦਿਆ ਚੁਗਲੀ ਸੁਣਦੇ ਰਹਿੰਦੇ, ਗੁਰੂ ਦੀ ਗੱਲ ਸੁਣਨ ਵਾਸਤੇ ਉਹ ਮੁੰਦ ਕੀਤੇ ਹੁੰਦੇ ਹਨ, ਬੰਦ ਕੀਤੇ ਹੋਏ ਹੁੰਦੇ ਆ, ਉਹ ਗੁਰੂ ਦੀ ਗੱਲ ਸੁਣਦੇ ਹੀ ਨਹੀਂ ਹੈ। ਬਲਕਿ ਤਾਂ ਕਬੀਰ ਸਾਹਿਬ ਕਹਿੰਦੇ ਨੇ ਕਿ ਚਾਹੀਦਾ ਸੀ ਮੂੰਦ ਲੀਏ ਦਰਵਾਜ਼ੇ, ਵਾਜੀਅਲੇ ਅਨਹਦ ਵਾਜੇ। ਇਹਨਾਂ ਨੂੰ ਕੰਨਾਂ ਨੂੰ ਦੁਨਿਆਵੀ ਪਦਾਰਥਾਂ, ਵਿਕਾਰਾਂ ਵੱਲੋਂ, ਦੁਨੀਆ ਚੁਗਲੀ ਨਿੰਦਿਆ ਵੱਲੋਂ ਬੰਦ ਕਰਨਾ ਚਾਹੀਦਾ ਸੀ, ਪਰ ਇਹ ਸਾਡੇ ਉਧਰ ਲੱਗ ਕੇ ਪ੍ਰਮਾਤਮਾ ਵੱਲੋਂ ਬੰਦ ਹੋ ਗਏ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਹੇ ਸਖੀਏ, ਕਹਿਣ ਦੀ ਸਤਿਗੁਰ ਸਖੀ ਨੂੰ ਸਮਝਾਉਂਦੇ ਗੱਲ ਕਹਿੰਦੇ ਨੇ, ਜਿਹੜੀਆਂ ਅੱਖਾਂ ਗੁਰੂ ਦਾ ਦਰਸ਼ਨ ਨਹੀਂ ਕਰਦੀਆਂ ਉਹਨਾਂ ਦਾ ਬੇਹਾਲ ਹੈ। ਜਿਹੜੇ ਕੰਨ ਗੁਰੂ ਦੇ ਸ਼ਬਦ ਨੂੰ, ਨਾਦ ਤੋਂ ਭਾਵ ਹੁੰਦਾ ਸ਼ਬਦ, ਗੁਰੂ ਦੇ ਸ਼ਬਦ ਨੂੰ ਨਹੀਂ ਸੁਣਦੇ ਜਿਹੜੇ ਕੰਨ, ਉਹ ਦੁਨਿਆਵੀ ਪਦਾਰਥਾਂ ਵੱਲੋਂ ਤਾਂ ਖੁੱਲ੍ਹੇ ਨੇ, ਪਰ ਪ੍ਰਮਾਤਮਾ ਵੱਲੋਂ ਬੰਦ ਕੀਤੇ ਹੋਏ ਪਏ ਨੇ। ਰਸਨਾ ਜਪੈ ਨਾ ਨਾਮ, ਜਿਹੜੀ ਜੀਭ ਪ੍ਰਮਾਤਮਾ ਚੇਤੇ ਨਹੀਂ ਕਰਦੀ। ਤੋ ਸਤਿਗੁਰੂ ਗੁਰੂ ਅਮਰਦਾਸ ਵੀ ਕਹਿੰਦੇ ਨਾ, ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪਾਏ ਪੱਲੇ, ਪੀਏ ਹਰ ਰਸ, ਬਹੁੜ ਨਾ ਤ੍ਰਿਸ਼ਨਾ ਲਾਗੈ ਆਏ। ਤੋ ਜਿਹੜੀ ਰਸਨਾ ਪ੍ਰਮਾਤਮਾ ਦੇ ਨਾਮ ਦਾ ਰਸ ਲੈਂਦੀ ਹੈ ਨਾ, ਉਹਨੂੰ ਫਿਰ ਦੁਨਿਆਵੀ ਜਿਹੜੀ ਪਿਆਸ ਨਹੀਂ ਲੱਗਦੀ ਹੈ। ਤੋ ਸਤਿਗੁਰ ਕਹਿੰਦੇ ਨੇ, ਜਿਹੜੀ ਰਸਨਾ ਰੱਬ ਨਹੀਂ ਜਪਦੀ, ਰਸਨਾ ਜਪੈ ਨਾ ਨਾਮ, ਪਰਮਾਤਮਾ ਦੀ, ਪਰਮੇਸ਼ਰ ਦੀ ਬੰਦਗੀ ਜੀਭ ਨਹੀਂ ਕਰਦੀ, ਜਪਦੀ ਨਹੀਂ, ਤਿਲ ਤਿਲ, ਟੋਟੇ ਟੋਟੇ, ਭਾਵ ਛੋਟੇ ਤਿਲ ਵਾਂਗੂ, ਤਿਲ ਤਿਲ ਕਰ ਕੱਟੀਐ, ਉਸ ਜੀਭ ਨੂੰ ਕੱਟ ਦੇਣਾ ਚਾਹੀਦਾ, ਉਹ ਜੀਭ ਨੂੰ ਵੱਢ ਦੇਣਾ ਚਾਹੀਦਾ, ਟੋਟੇ ਕਰ ਦੇਣੇ ਚਾਹੀਦੇ, ਜਿਹੜੀ ਪਰਮਾਤਮਾ ਦੀ ਬੰਦਗੀ ਨਾ ਕਰੇ। ਹਰ ਹਾਂ, ਹੇ ਸਖੀ, ਭਾਵ ਹੇ ਭਾਈ, ਜਬ ਬਿਸਰੈ ਗੋਬਿੰਦ ਰਾਏ, ਜਿਸ ਵੇਲੇ ਉਹ ਗੋਬਿੰਦ ਰਾਜਾ ਪਰਮਾਤਮਾ ਭੁੱਲ ਜਾਂਦਾ ਨਾ, ਤੇ ਫਿਰ ਨੁਕਸਾਨ ਕਿਆ ਹੁੰਦਾ? ਦਿਨੋਂ ਦਿਨ ਘਟੀਐ, ਦਿਨੋਂ ਦਿਨ ਉਮਰ ਘਟਦੀ ਹੈ ਤੇ ਨਾਲ ਬੇਕਾਰ ਜਾਈ ਜਾਂਦੀ ਹੈ, ਵਿਅਰਥ ਜਾਈ ਜਾਂਦੀ, ਇਹ ਨੁਕਸਾਨ ਵੱਡਾ ਹੋ ਜਾਂਦਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਨਾ, ਕਹਿੰਦੇ ਭਾਈ ਪਰਮਾਤਮਾ ਨੂੰ ਭੁੱਲਣਾ ਨਹੀਂ ਹੈ। ਹੁਣ ਇੱਕ ਵਾਰੀ ਫੇਰ ਥੋੜ੍ਹਾ ਜਿਹਾ ਸਮਝੀਏ, ਸਤਿਗੁਰੂ ਪਾਤਸ਼ਾਹ ਸਖੀ ਨੂੰ ਕਹਿ ਰਹੇ ਨੇ, ਹੇ ਸਖੀਏ, ਜਿਹੜੀਆਂ ਅੱਖਾਂ ਪਰਮਾਤਮਾ, ਗੁਰੂ, ਸਾਧ ਦਾ ਦਰਸ਼ਨ ਨਹੀਂ ਕਰਦੀਆਂ, ਉਹ ਦੁਨਿਆਵੀ ਪਦਾਰਥਾਂ ਨੂੰ ਤੱਕ ਤੱਕ ਕੇ ਬੇਹਾਲ ਹੋਈਆਂ ਪਈਆਂ ਨੇ। ਜਿਹੜੇ ਕੰਨ ਗੁਰੂ ਦੇ ਸ਼ਬਦ ਨੂੰ ਨਹੀਂ ਸੁਣਦੇ ਕੰਨ, ਉਹ ਦੁਨਿਆਵੀ ਪਦਾਰਥਾਂ ਵੱਲੋਂ ਖੁੱਲ੍ਹੇ ਨੇ ਪਰ ਗੁਰੂ ਵੱਲੋਂ ਬੰਦ ਹੋਏ ਪਏ ਨੇ। ਉਹਨਾਂ ਕੰਨਾਂ ਦਾ ਹੋਣਾ ਹੀ ਵਿਅਰਥ ਹੈ। ਜਿਹੜੀ ਜੀਭ ਪਰਮਾਤਮਾ ਦਾ ਨਾਮ ਨਹੀਂ ਜਪਦੀ, ਉਹਦੇ ਟੋਟੇ ਟੋਟੇ ਕਰ ਦੇਣੇ ਚਾਹੀਦੇ। ਭਾਵ ਉਹ ਪਹਿਲੇ ਦੁਨਿਆਵੀ ਨਿੰਦਿਆ ਚੁਗਲੀ ਵਿੱਚ ਟੋਟੇ ਹੋਈ ਪਈ ਜੀਭ। ਉਹ ਪਹਿਲਾਂ ਹੀ ਜਿਹੜੀ ਜੀਭ ਹੈ ਨਾ, ਐਦਾਂ ਕਹਿ ਲਈਏ ਵਿਕਾਰਾਂ ਵਿੱਚ ਵੀ ਟੋਟੇ ਹੋਏ ਪਈ। ਸਤਿਗੁਰ ਕਹਿੰਦੇ ਵੱਢ ਕੇ ਟੋਟੇ ਵੀ ਕਰ ਦੇਣੇ ਚਾਹੀਦੇ, ਇਸ ਜੀਭ ਨੂੰ ਕਰਨਾ ਵੀ ਕਿਆ ਹੈ। ਹੇ ਸਖੀ, ਜਦੋਂ ਗੋਬਿੰਦ ਪ੍ਰਮਾਤਮਾ ਭੁੱਲਦਾ ਹੈ ਨਾ, ਤਾਂ ਦਿਨੋਂ ਦਿਨ ਸਾਡੀ ਜਿਹੜੀ ਉਮਰ ਘਟਦੀ ਜਾਂਦੀ ਔਰ ਨਾਮ ਨਾ ਜਪਣ ਕਰਕੇ ਵਿਅਰਥ ਉਮਰ ਚਲ ਜਾਂਦੀ, ਇਹ ਘਾਟਾ ਪੈ ਜਾਂਦਾ। ਸੋ ਹੁਣ ਜਿਹੜਾ ਇਹ ਸ਼ਬਦ ਹੈ ਤਿਲ ਤਿਲ ਕਰ ਕੱਟੀਐ, ਇਹਨੂੰ ਕੱਕੇ ਤੇ ਅੱਧਕ ਲਾ ਕੇ ਉਚਾਰਨ ਕਰਨਾ, ਕੱਟੀਐ, ਕਟੀਐ ਨਹੀਂ ਕਹਿਣਾ ਹੈ, ਕੱਟੀਐ। ਤੇ ਅੱਗੇ ਹਰ ਹਾਂ ਜਬ ਬਿਸਰੈ ਗੋਬਿੰਦ ਰਾਏ ਦਿਨੋਂ ਦਿਨ ਘਟੀਐ। ਇੱਥੇ ਘੱਗੇ ਤੇ ਅੱਧਕ ਨਹੀਂ ਲਾਣੀ, ਘਟੀਐ ਨਹੀਂ ਕਹਿ ਦੇਣਾ ਇਹਨੂੰ, ਇਹਨੂੰ ਘਟੀਐ ਕਹਿਣਾ। ਇੱਥੇ ਅੱਧਕ ਲਾ ਕੇ ਕੱਟੀਐ, ਇੱਥੇ ਘਟੀਐ। ਇਸ ਤਰ੍ਹਾਂ ਉਚਾਰਨ ਕਰਨ ਲੱਗਿਆਂ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਣਾ ਹੈ। ਸੋ ਸਤਿਗੁਰੂ ਪਾਤਸ਼ਾਹ ਇਹ ਪਾਵਨ ਸ਼ਬਦ ਵਿੱਚ ਸਾਨੂੰ ਸਮਝਾਉਂਦੇ ਨੇ ਕਿ ਭਾਈ ਅੱਖਾਂ ਰੱਬ ਦੇਖਣ ਵਾਸਤੇ, ਕੰਨ ਰੱਬ ਦਾ ਨਾਮ ਸੁਣਨ ਵਾਸਤੇ, ਜੀਭ ਉਹਦਾ ਨਾਮ ਜਪਣ ਵਾਸਤੇ ਪਰਮਾਤਮਾ ਨੇ ਲਾਈ ਹੈ। ਜੇ ਇਸ ਤਰ੍ਹਾਂ ਕਰੋਗੇ ਫਿਰ ਜੇ ਦਿਨੋਂ ਦਿਨ ਉਮਰ ਘਟ ਵੀ ਜਾਵੇ ਤਾਂ ਫਰਕ ਨਹੀਂ ਪੈਂਦਾ ਹੈ। ਜੋਬਨ ਜਾਂਦੇ ਨਾ ਡਰਾਂ, ਜੇ ਸਹਿ ਪ੍ਰੀਤ ਨਾ ਜਾਏ। ਬਾਬਾ ਫਰੀਦ ਕਹਿੰਦੇ ਨੇ ਜੋਬਨ ਭਲਾ ਚਲਿਆ ਜਾਵੇ ਪਰ ਰੱਬ ਨਾਲ ਪ੍ਰੀਤੀ ਹੈਗੀ, ਕੋਈ ਡਰ ਨਹੀਂ ਹੈ। ਸੋ ਉਹਨੂੰ ਚੇਤੇ ਕਰੀਏ, ਉਸ ਮਾਲਕ ਦਾ ਨਾਮ ਜਪੀਏ। ਸਤਿਗੁਰੂ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।